ਸਤਿ ਸ੍ਰੀ ਅਕਾਲ ਜੀ, ਆਪ ਜੀ ਦਾ ਸਵਾਗਤ ਕੀਤਾ ਜਾਂਦਾ ਹੈ ਜੀ Sandhu dairy farm YouTube channel ਤੇ। ਬਾਈ ਜੀ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਸ਼ੇਅਰ ਤੇ ਲਾਈਕ ਕਰੋ। ਬਾਈ ਜੀ, ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ, ਆਪਣਾ ਮੋਬਾਈਲ ਨੰਬਰ ਹੈਗਾ ਸਤੱਤਰ ਇੱਕ ਛਿਹੱਤਰ ਬਾਨਵੇਂ ਦੋ ਸੌ ਉਣੰਜਾ। ਬਾਈ ਜੀ ਬਾਈ ਜੀ ਅੱਜ ਦੀ ਵੀਡੀਓ ਪਿੰਡ ਰਣ ਸਿੰਘ ਵਾਲਾ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਇਹਨੂੰ ਜੈਤੋ ਪੈਂਦੀ ਹੈ ਬਾਈ ਜੀ, ਤੇ ਨੇੜ ਦਾ ਪਿੰਡ ਬਰਗਾੜੀ ਹੈ ਬਾਈ ਜੀ। ਤੇ ਬਾਈ ਜੀ, ਅੱਜ ਦੀ ਵੀਡੀਓ ਵਿੱਚ ਬਹੁਤ ਸੋਹਣੀ ਵਹਿੜ, ਦੂਜਾ ਸੂਆ ਸੂਣ ਵਾਲੀ, ਡੰਗ ਦਿਹਾੜੀ ਦੇ ਤੁਹਾਡੇ ਹੱਥ ਲੈ ਕੇ ਹਾਜ਼ਰ ਹੋਏ ਆ ਬਾਈ ਜੀ। ਬਾਕੀ ਦੀ ਬਣਦੀ ਜਾਣਕਾਰੀ ਆਪਾਂ ਬਾਈ ਜੀ ਹੁਣਾਂ ਤੋਂ ਲੈਂਦੇ ਆ। ਆਓ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਬਾਈ ਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਬਾਈ ਸੇਵਕ ਸਿੰਘ, ਪਿੰਡ ਰਣ ਸਿੰਘ ਵਾਲਾ, ਤਹਿਸੀਲ ਜੈਤੋ, ਜ਼ਿਲ੍ਹਾ ਫਰੀਦਕੋਟ ਜੀ।
ਠੀਕ ਆ ਬਾਈ ਜੀ।
ਹਾਂਜੀ।
ਬਾਈ ਜੀ ਦਾ ਨਾਮ ਸੇਵਕ ਸਿੰਘ ਆ ਜੀ, ਪਿੰਡ ਰਣ ਸਿੰਘ ਵਾਲਾ, ਜ਼ਿਲ੍ਹਾ ਫਰੀਦਕੋਟ ਤੇ ਤਹਿਸੀਲ ਜੈਤੋ ਆ ਜੀ। ਬਾਈ ਜੀ ਬਾਈ ਜੀ ਅੱਜ ਕਿੰਨੇ ਨਾਗ ਆਪਣੇ ਕੋਲੇ ਜੀ?
ਅੱਜ ਆਪਣੇ ਕੋਲੇ ਇੱਕ ਨਾਗ ਹੀ ਹੈ ਜੀ, ਵੈਸੇ ਦੋ ਤਿੰਨ ਨਾਗ ਆਪਣੇ ਕੋਲੇ ਹਰ ਸਮੇਂ ਹੁੰਦੇ ਹੁੰਦੇ ਆ ਜੀ।
ਹਰ ਸਮੇਂ ਹੁੰਦੇ ਹੁੰਦੇ ਜੀ।
ਹਾਂਜੀ ਹਾਂਜੀ।
ਤੇ ਵੈੜ ਦੀ ਕੀ ਡਿਟੇਲ ਆ ਜੀ?
ਇਹ ਬਾਈ ਦੂਜਾ ਸੂਆ ਸੂੰਦੀ ਆ, ਕੋਈ ਤੀਜਾ ਵੀ ਸਮਝ ਲੈ ਭਲਾਂ ਦੀ।
ਹਾਂਜੀ, ਦੂਜਾ ਸੂਆ ਸੂੰਦੀ ਆ ਹੈ ਵੀਰ, ਤੀਜੀਆਂ ਤੀਜਣਾ ਵਰਗਾ ਕੱਦ ਵਜਨ ਆ ਕਰਮ ਵਾਲੀ ਦਾ, ਸਮੇਂ ਸਵਾਈ ਪਲੀ ਜੁਲੀ ਵਹਿੜ ਆ ਜੀ, ਹੈ ਦੂਜਾ ਸੂਏ ਰੀਝ ਨਾਲ ਬਾਈ ਜੀ ਕਹਿੰਦੇ।
ਹਾਂਜੀ ਹਾਂਜੀ। ਹਾਂ ਹਾਂ, ਵਜਨ ਵਾਲੀ ਆ ਕਰ। ਹਾਂ ਹਾਂਜੀ ਹਾਂਜੀ।
ਤੇ ਬਾਈ ਜੀ, ਕਿੰਨਾ ਕੁ ਦੁੱਧ ਦੱਧ ਪਾ ਦੂਗੀ ਇਹ?
ਦੁੱਧ ਬਈ ਪਾਊਗੀ, ਉਹਨਾਂ ਨੇ ਤਾਂ ਪੱਚੀ ਕਿਹਾ ਐਤਕੀ, ਪਿਛਲੇ ਸੂਏ ਬਈ ਬਾਈ ਤੇਈ ਲੀਟਰ ਦੁੱਧ ਦਿੱਤਾਗਾ, ਪਰ ਬਾਈ ਤੇਈ ਮੰਨੋ ਐਤਕੀ ਵੀ।
ਅੱਛਾ ਜੀ, ਠੀਕ ਆ ਜੀ।
ਹਾਂਜੀ, ਗਰਮੀ ਗੁਰਮੀਆਂ ਨਹੀਂ ਤਾਂ ਪੱਚੀ ਵੀ, ਸਿਆਲ ਹੁੰਦਾ ਤਾਂ ਪੱਚੀ ਪਲੱਸ ਹੀ ਆ।
ਹਾਂ, ਸਿਆਲ ਹੁੰਦਾ ਪੱਚੀ ਲੀਟਰ ਪਾ ਆਉਂਦੀ ਜੀ, ਗਰਮੀ ਦੇ ਹਿਸਾਬ ਨਾਲ ਬਾਈ ਜੀਆਂ ਦੇ ਬਾਈ ਤੇਈ ਕਿਲੋ ਲੀਟਰ ਖੁੱਲਾ ਪਾ ਦੂਗੀ ਜੀ।
ਹਾਂਜੀ ਹਾਂ ਹਾਂ ਹਾਂਜੀ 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 ਹਾਂਜੀ।
ਤੇ ਬਾਕੀ ਜੀ ਤੋਰ ਕੇ ਵਿਖਾ ਦਿਓ ਜੀ।
ਤੋਰ ਤੂਰ ਦਿਖਾ ਦਿੰਦੇ ਆ, ਬਾਕੀ ਬਈ ਥਣ ਲੇਵਾ ਦਿਖਾ ਦਿਓ, ਠੰਡੀ ਠੁੰਡੀ ਆਈ ਆ ਭਲਾਂ ਦੀ ਜਿਵੇਂ ਮਰਜ਼ੀ ਬੱਚੇ।
ਹਾਂਜੀ, ਆ ਬਾਈ ਜੀ ਥਣ ਲੇਵਾ ਕਰਮ ਵਾਲੀ ਦਾ ਵੇਖੋ ਜੀ, ਸੀਲ ਠੰਡੀ ਆ ਜੀ। ਬਾਈ ਜੀ ਹੁਣੀ ਬਿਨਾਂ ਨਿਆਣੇ ਤੋਂ, ਬਿਨਾਂ ਸਭ ਕਾਹੇ ਤੋਂ ਵੈਸੇ ਹੀ ਬਹਿ ਗਿਆ ਜੀ।
ਹਾਂ,
ਕੱਲਾ ਕੱਲਾ ਕਰਮ ਵਾਲੀ ਦਾ ਥਣ ਆ ਮੋਟਾ ਪੂਰਾ ਮੁੱਠੀ ਵਾਲਾ, ਹੱਥੀ ਚਵਾਈ ਵਾਲਾ ਥਣ ਆ ਬਾਈ ਜੀ, ਪੂਰੇ ਗੈਪ 'ਚ ਲੱਗਿਆ ਜੀ, ਸੋਹਣਾ ਥਣ ਆ ਜੀ, ਗੁਲਾਬੀ ਥਣ ਲੇਵੇ ਦੀ ਆ ਜੀ, ਖੁੱਲੇ ਸਰੀਰ ਦੀ ਆ ਜੀ, ਪੂਰਾ ਕੱਦ ਵਜਨ ਵਾਲੀ ਵਹਿੜ ਆ ਜੀ। ਐ ਛੋਟੀ ਜੀ ਨਹੀਂ, ਤੇ ਜਿੰਨਾ ਕੁ ਬਾਈ ਜੀ ਦੁੱਧ ਕਹਿੰਦੇ ਆ ਇੰਨਾ ਪਾ ਵੀ ਦੇਊਗੀ ਜੀ ਕਰਮਾਂ ਵਾਲੀ। ਆ ਬਾਈ ਜੀ ਤੋਰ ਚਾਲ ਚੈੱਕ ਕਰਾਉਣੇ ਆ ਜੀ, ਇਹ ਤੁਸੀਂ ਵੀਰ ਜੀ ਤਸੱਲੀ ਪਰਖ ਆਪ ਕਰਨੀ ਹੈ ਬਾਈ ਜੀ। ਵੀਡੀਓ ਤੁਹਾਡੇ ਵਾਸਤੇ ਲੈ ਕੇ ਅਸੀਂ ਹਾਜ਼ਰ ਜ਼ਰੂਰ ਹੋਏ ਆ। ਆ ਲਓ ਬਾਈ ਜੀ, ਚੈੱਕ ਕਰੋ ਬਾਈ ਜੀ ਤੋਰਾ, ਉੱਚਾ ਥਾਂ ਬਾਈ ਦਾ ਬਾਲਾ ਥੱਲੇ ਉਤਰਦਾ ਥੋੜਾ ਜਿਹਾ ਪਸ਼ੂ। ਆ ਲਓ ਜੀ, ਤੋਰ ਲਓ ਬਾਈ ਜੀ, ਤੋਰ ਚਾਲ ਬਾਈ ਜੀ ਚੈੱਕ ਕਰ ਸਕਦੇ ਆ। ਸੁੱਖ ਨਾਲ ਕਰਮ ਵਾਲੀ ਨੂੰ ਭਾਂਡਾ ਬਹੁਤ ਚੰਗਾ ਲੱਗਿਆ ਬਾਈ ਜੀ। ਤੇ ਦੁੱਧ ਜੇ ਕੋਈ ਸੇਵਾ ਵਾਲਾ ਵੀਰ ਲੈ ਜੇ, ਹੋ ਸਕਦਾ ਚੌਵੀ ਪੱਚੀ ਕਿਲੋ ਲੈ ਹੀ ਲਵੇ ਜੀ, ਤੇ ਨਹੀਂ ਵੀਹ ਬਾਈ ਕਿਲੋ ਤਾਂ ਖੁੱਲ੍ਹਾ ਹੀ ਵੈੜ ਦੁੱਧ ਪਾਊਗੀ ਜੀ। ਪੂਰਾ ਸੋਹਣਾ ਨੇੜ ਤੋਂ ਥਣ ਲੇਵਾ ਚੈੱਕ ਕਰਾਉਣੇ ਆ, ਮੋਟੀਆਂ ਮੋਟੀਆਂ ਨਾੜਾਂ ਜੀ ਦੁੱਧ ਵਾਲੀਆਂ, ਪੂਰਾ ਗੁਲਾਬੀ ਥਣ ਮੁੱਠੀ ਵਾਲਾ, ਹੱਥੀ ਚਵਾਈ ਵਾਲਾ ਜੀ, ਸੀਲ ਸਲੱਗ ਵਹਿੜ ਆ ਜੀ, ਕੋਈ ਗਰਮ ਨਹੀਂ ਜੀ। ਮੌ ਇਹਨਾਂ ਨੇ ਗਲੀ 'ਚ ਬਾਈ ਕੱਢੀ ਫਿਰਦਾ ਤੇ ਪੂਰਾ ਮਸਤੀ 'ਚ ਤੁਰਦੀ ਆ ਜੀ ਵਹਿੜ, ਕੋਈ ਐ ਨਹੀਂ ਘਬਰਾਉਣ ਵਾਲੀ ਗੱਲ ਨਹੀਂ ਜੀ ਵਹਿੜ ਦੀ।
ਨਹੀਂ ਬਾਹਰ ਨਿਕਲਦਾ ਪਸ਼ੂ। ਤੇ ਬਾਕੀ ਬਾਈ ਜੀ ਦਾ ਤਾਂ ਵਪਾਰ ਲੈਣ ਦਾ ਕੰਮ ਆ ਜੀ, ਰੂਟੀਨ 'ਚ ਇਹਨਾਂ ਕੋਲੇ ਪਸ਼ੂ ਆਉਂਦੇ ਰਹਿੰਦੇ ਆ ਜੀ। ਨਵੇਂ ਥਾਂ ਪਸ਼ੂ ਆ ਕੇ ਲੂਤੋ ਲੂਤ ਲੂਤ ਕਰਦਾ ਜੀ, ਕੋਈ ਉਹ ਜੀ ਗੱਲਬਾਤ ਜਮਾਂ ਹੀ ਨਹੀਂ ਜੀ ਵੈੜ ਨੂੰ। ਆ ਬਾਈ ਜੀ ਕਰਮਾਂ ਵਾਲੀ ਸੋਹਣਾ ਲੇਵਾ ਤਿਆਰ ਕਰੀ ਫਿਰਦੀ ਆ। ਤੇ ਸੂਣ ਚ ਬਾਈ ਬਾਕੀ ਕਿੰਨੇ ਕੁ ਦਿਨ ਲਊਗੀ ਅੰਦਾਜ਼ਾ?
ਬਸ ਤਿਆਰ ਹੀ ਸਮਝੋ ਬਈ, ਕਰਮ ਵਾਲੀ ਅੱਜ ਵੀ ਸੂਪੇ, ਕੱਲ ਵੀ ਸੂਪੇ, ਤਿਆਰ ਹੀ ਆ ਬਸ।
ਹਾਂ, ਤਿਆਰੀ ਜੀ ਆ ਬਾਈ ਜੀ, ਅੱਜ ਸਵੇਰ ਸੂਣ ਦੀ ਜੀ ਆ ਜੀ।
ਹਾਂਜੀ ਹਾਂਜੀ ਹਾਂਜੀ।
ਤੇ ਬਾਈ ਜੀ ਕੀ ਜਾਇਜ਼ ਡਿਮਾਂਡ ਆ ਦੀ?
ਹੁਣ ਤਾਂ ਬਈ ਇਹੋ ਜਿਹੀਆਂ ਵੜਾਂ ਦਾ ਹੁਣ ਸੱਤਰ ਵੀ ਕਰੀ ਜਾਂਦੇ, ਪਝੱਤਰ ਵੀ, ਆਪਾਂ ਛਿਆਹਠ ਹਜ਼ਾਰ ਦੀ ਕਰ ਦਿੰਦੇ।
ਠੀਕ ਆ ਬਾਈ ਜੀ।
ਹਾਂਜੀ ਹਾਂਜੀ।
ਬਾਈ ਜੀ ਇਹਦੇ ਮੁੱਲ ਲੋਕੀ ਸੱਤਰ, ਪਝੱਤਰ, ਛਿਹੱਤਰ, ਅੱਸੀ ਸਾਰੇ ਹੀ ਕਰੀ ਜਾਂਦੇ, ਪਰ ਆਪਾਂ ਛਿਆਹਠ ਹਜ਼ਾਰ ਦੀ ਦੇ ਦਾਂਗੇ। ਬਿਲਕੁਲ ਬਾਈ ਜੀ ਦਾ ਜਾਇਜ਼ ਮੁੱਲ ਆ। ਬਾਕੀ ਬਾਈ ਜੀ ਹੋ ਜਾਊਗਾ ਮਾਨਤਾਨ ਮੌਕੇ ਤੇ?
ਮਾੜਾ ਮੋਟਾ ਕਰ ਦਾਂਗੇ, ਕੋਈ ਨਹੀਂ।
ਮਾੜਾ ਮੋਟਾ ਮਾਨਤਾਨ ਬਾਈ ਜੀ ਦੇ ਲਾਜ਼ਮੀ ਕਰ ਦਾਂਗੇ।
ਹਾਂ।
ਤੇ ਬਾਈ ਜੀ ਆਪਣਾ ਮੋਬਾਈਲ ਨੰਬਰ ਦੱਸ ਦਿਓ।
ਮੋਬਾਈਲ ਨੰਬਰ ਅਠਾਨਵੇਂ ਇੱਕ ਸੌ ਇਕਤਾਲੀ ਜ਼ੀਰੋ ਚੁਤਾਲੀ ਜ਼ੀਰੋ ਚਾਰ,
ਬਾਈ ਜੀ ਦਾ ਮੋਬਾਈਲ ਨੰਬਰ ਹੈ ਜੀ, ਇੱਕ ਵਾਰੀ ਹੋਰ ਦੱਸ ਦਿਓ ਜੀ।
ਅਠਾਨਵੇਂ ਇੱਕ ਸੌ ਇਕਤਾਲੀ ਜ਼ੀਰੋ ਚੁਤਾਲੀ ਜ਼ੀਰੋ ਚਾਰ।
ਹਾਂਜੀ, ਠੀਕ ਆ ਬਾਈ ਜੀ।
ਆਪਣਾ ਪਿੰਡ ਬਈ ਬਰਗਾੜੀ ਤੋਂ ਦੋ ਢਾਈ ਕਿਲੋਮੀਟਰ ਆ, ਇੱਧਰ ਜੈਤੋ ਤੋਂ ਪੰਜ ਛੇ ਕਿਲੋਮੀਟਰ ਆ ਜੀ।
ਬਾਈ ਜੀ ਬਰਗਾੜੀ ਤੋਂ ਦੋ ਢਾਈ ਕਿਲੋਮੀਟਰ ਆ ਤੇ ਜੈਤੋ ਤੋਂ ਪੰਜ ਛੇ ਕਿਲੋਮੀਟਰ ਵਾਟ ਬਾਈ ਜੀ ਦਾ ਪਿੰਡ ਆ ਜੀ।
ਹਾਂਜੀ ਹਾਂਜੀ ਹਾਂਜੀ।
ਦੋਨਾਂ ਜੈਤੋ ਤੇ ਬਰਗਾੜੀ ਦੇ ਸਾਹਮਣੇ 'ਚ ਪਿੰਡ ਰਹਿ ਜਾਂਦਾ ਜੀ ਇਹ, ਤੇ ਦੋਨਾਂ ਪਾਸੇ ਤੋਂ ਖੁੱਲਾ ਰੋਡ ਵਧੀਆ ਆਉਂਦਾ ਜੀ, ਕੋਈ ਦਿੱਕਤ ਦਿੱਕਤ ਵਾਲੀ ਗੱਲ ਨਹੀਂ ਜੀ।
ਹਾਂ ਬਾਈ, ਚੰਗੀ ਤਰ੍ਹਾਂ ਫੇਰ ਵੀ ਦੂਜੀ ਵਾਰ ਫੇਰ ਥਣ ਲੇਵਾ ਦਿਖਾ ਦਿਓ। ਹਾਂ ਹੀ ਵੇਖੋ ਲਓ ਭਾਂਡਾ, ਕਿਆ ਬਾਤ ਹੀ ਆ।
ਆ ਬਾਈ ਜੀ ਥਣ ਲੇਵਾ ਵੇਖ ਲਓ। ਹਾਂਜੀ, ਖੁੱਲੇ ਥਣ ਲੇਵੇ ਦੀ ਆ ਜੀ।
ਹੂੰ।
ਤੇ ਬਾਕੀ ਬਾਈ ਜੀ ਨੇ ਜਿਹੜਾ ਆਪਾਂ ਨੂੰ ਨੰਬਰ ਦੱਸਿਆ ਸਕਰੀਨ ਤੇ ਬਾਈ ਜੀ ਦਾ ਚੱਲੂਗਾ ਇਹ, ਤੇ ਬਾਈ ਜੀ ਉਹਨਾਂ ਨਾਲ ਤੁਸੀਂ ਸੰਪਰਕ ਕਰ ਲਿਓ ਜੀ। ਵੈੜ ਵਾਕਈ ਬਹੁਤ ਚੰਗੀ ਆ ਬਾਈ ਜੀ, ਜੇ ਕੋਈ ਕਰਮ ਵਾਲਾ ਵੀਰ ਲੈ ਜਾਊਗਾ ਜੀ ਤੇ ਚਿੱਠੇ ਧਾਰ ਦੂ ਵੱਛੀ ਜੀ, ਬਹੁਤ ਚੰਗੀ ਆ, ਖੁੱਲੇ ਥਣ ਲੇਵੇ ਦੀ, ਚੰਗੇ ਕੱਦ ਕਾਠ ਦੀ, ਪਲੀ ਜੁੜੀ ਵੈੜ ਆ ਜੀ, ਕੋਈ ਲਿੱਸੀ ਫਿੱਕੀ ਨਹੀਂ ਗੀ। ਤੇ ਬਾਈ ਜੀ ਆਪਣੀ ਵੀਡੀਓ ਵੇਖਣ ਲਈ ਧੰਨਵਾਦ ਬਾਈ ਜੀ। ਵੀਡੀਓ ਵਧੀਆ ਲੱਗੇ ਤਾਂ ਅੱਗੇ ਬਾਈ ਜੀ ਸ਼ੇਅਰ ਤੇ ਲਾਇਕ ਜ਼ਰੂਰ ਕਰ ਦਿਓ ਮੇਰੇ ਬਾਈ ਜੀ। ਧੰਨਵਾਦ ਜੀ।